ਹੁਣ ਸਾਡੀ ਡਿਮਾਂਡ ਕਰਕੇ ਪੱਕਾ ਕੀਤਾ ਜਾਏ ਔਰ ਜਿਹੜੇ ਰਹਿ ਗਏ ਸਾਡੇ ਕੰਟਰੈਕਟ ਵਿੱਚ ਉਹਨਾਂ ਨੂੰ ਜਾਣੀ ਕਿ ਕੰਟਰੈਕਟ ਕੀਤਾ ਜਾਵੇ। ਔਰ ਜਿਹੜੀ ਸਭ ਤੋਂ ਵੱਡੀ ਗੱਲ ਬਾਤ ਹੈ, ਪੁਰਾਣੀ ਪੈਨਸ਼ਨ ਜਿਹੜੀ ਸਾਡੀ ਬੰਦ ਕੀਤੀ ਹੋਈ ਹੈ, ਉਹ ਪੁਰਾਣੀ ਪੈਨਸ਼ਨ ਨੂੰ ਬਹਾਲ ਕੀਤਾ ਜਾਵੇ।
ਸਰਕਾਰ ਹਾਏ ਹਾਏ, ਕੰਮ ਨਹੀਂ ਕਰਦੀ, ਹਾਏ ਹਾਏ, ਲਾਰੇ ਲਾਉਂਦੀ, ਹਾਏ ਹਾਏ, ਭਗਵੰਤ ਮਾਨ ਹਾਏ ਹਾਏ।
ਹੈ ਬੰਦੇ ਉੱਧਰ ਉੱਧਰ ਘੁੰਮ ਰਹੇ ਭਾਈ, ਦੇਖੋ ਕਿੰਨੇ ਆ ਰਹੇ ਨੇ, ਕੋਈ ਬੈਠੇ
ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਆਵਾਜ਼ ਦੋ, ਆਵਾਜ਼ ਦੋ, ਸੋਚ ਸੇ ਟਕਰਾਏਗਾ, ਸੋਚ ਸੇ ਟਕਰਾਏਗਾ।
ਕੁਰਸੀ ਤੋਂ ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ। ਆਵਾਜ਼ ਦੋ, ਆਵਾਜ਼ ਦੋ। ਆਪਾਂ ਨੇ ਸਾਰਿਆਂ ਨੇ ਇੱਕ ਮੁੱਠੀ ਨਾਲ, ਜਿਵੇਂ ਸਨੀ ਦਿਓਲ ਕਹਿੰਦਾ।
ਦਾ ਕਾਰਨ ਤੇ ਸਰਕਾਰ ਸੰਬੰਧੀ ਤੁਹਾਡਾ ਵਿਰੋਧ ਦਾ ਕਾਰਨ ਦੱਸੋ।
ਸਾਡੀ ਰੈਲੀ ਦਾ ਕਾਰਨ ਹੈ ਜਿਹੜੇ ਸਾਡੇ ਆਊਟਸੋਰਸ ਵਾਲੇ ਨੇ, ਜਿਹੜੇ 20-20 ਸਾਲ ਹੋ ਗਏ, 25-25 ਸਾਲ ਕੰਮ ਕਰਦੇ ਨੇ, ਤੇ ਜੋ ਸਰਕਾਰ ਆਈ ਨਹੀਂ ਸੀ, ਸਰਕਾਰ ਨੇ ਵਾਅਦੇ ਕੀਤੇ ਸੀਗੇ ਕਿ ਅਸੀਂ ਆਉਂਦੇ ਸਾਰ ਕੀ ਹੈ ਜਿਹੜੇ ਠੇਕੇਦਾਰ ਸਿਸਟਮ ਬੰਦ ਕਰਾਂਗੇ, ਜਿਹੜੇ ਠੇਕੇਦਾਰ ਦੇ ਬੰਦੇ ਨੇ ਉਹਨਾਂ ਨੂੰ ਅਸੀਂ ਕੰਟਰੈਕਟ ਬੇਸ ਤੇ ਕਰਾਂਗੇ ਤੇ ਪੱਕੇ ਕਰਾਂਗੇ। ਪਰ ਹੁਣ ਇਹ ਸਰਕਾਰ ਕੀ ਹੈ ਜਾਣ ਵਾਲੀ ਹੈ, ਪਰ ਇਹ ਸਰਕਾਰ ਨੇ ਹੁਣ ਤੱਕ ਕੀ ਹੈ ਜਿਹੜੇ ਬੰਦੇ ਸਾਡੇ ਕੀ ਹੈ ਆਊਟਸੋਰਸ ਵਾਲੇ ਨੇ, ਉਹਨਾਂ ਨੂੰ ਕੰਟਰੈਕਟ ਬੇਸ ਤੇ ਵੀ ਹਾਲੇ ਪੂਰਾ ਨਹੀਂ ਹੋਇਆ ਪੰਜਾਬ। ਤੇ ਮੈਂ ਇਸ ਸਰਕਾਰ ਨੂੰ ਦੱਸਣਾ ਚਾਹੁੰਦਾ, ਜੇ ਸਾਡੇ ਬੰਦੇ ਕੰਟਰੈਕਟ ਬੇਸ ਤੇ ਪੱਕੇ ਨਹੀਂ ਕੀਤੇ ਗਏ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਇਹਦੀ ਪੂਰੀ ਜ਼ਿੰਮੇਵਾਰੀ ਮਾਨ ਸਰਕਾਰ ਦੀ ਹੋਵੇਗੀ।
ਤੇਜ਼ ਦੀ ਪਰਿਭਾਸ਼ਾ ਤੁਹਾਡੀ ਕੀ ਹੈ, ਤੇਜ਼?
ਅਸੀਂ ਤੇ ਇਹਦੀ ਪਰਿਭਾਸ਼ਾ ਕਿ ਅਸੀਂ ਜਗ੍ਹਾ ਜਗ੍ਹਾ ਕੀ ਹੈ ਰਸਤੇ ਜਾਮ ਕਰਾਂਗੇ, ਰੋਡ ਜਾਮ ਕਰਾਂਗੇ, ਜ਼ਿਲ੍ਹਿਆਂ ਨੂੰ ਬੰਦ ਕਰਾਂਗੇ, ਬਲੌਕ ਕਰਾਂਗੇ। ਇਹਦੀ ਪੂਰੀ ਜ਼ਿੰਮੇਵਾਰੀ ਕੀ ਸਰਕਾਰ ਦੀ ਹੋਵੇਗੀ।
ਠੀਕ ਹੈ।
ਮੇਰਾ ਨਾਮ ਅਸ਼ੋਕ ਸਾਰਵਾਨ ਹੈ। ਮੈਂ ਸਫ਼ਾਈ ਸੇਵਕ ਯੂਨੀਅਨ ਪੰਜਾਬ ਦਾ ਪ੍ਰਧਾਨ ਹਾਂ।
ਪੰਜਾਬ ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਇਕੱਠ ਕੀਤਾ ਵਾ ਧੂਰੀ ਦੇ ਅੰਦਰ, ਕੀ ਮੁੱਦਾ ਲੈ ਕੇ ਇਕੱਠ ਹੋਏ ਆ? ਕੀ ਹੋ ਗਿਆ ਕਿ ਤੁਹਾਨੂੰ ਸੜਕਾਂ ਤੇ ਉਤਰਨਾ ਪੈ ਗਿਆ ਜੀ?
ਦੇਖੋ, ਸਾਡੇ ਜਿਹੜੇ ਬੱਚੇ ਹੈ, ਘੱਟੋ ਘੱਟ 15-15, 20-20 ਸਾਲ ਹੋ ਗਏ ਇਹਨਾਂ ਨੂੰ ਕੱਚੇ ਲੱਗਿਆਂ ਨੂੰ।
ਠੀਕ ਹੈ, ਤੇ ਇੱਕ ਸਾਡੀ ਡਿਮਾਂਡ ਇਹ ਹੈ ਕਿ ਵੀ ਕੱਚੇ ਮੁਲਾਜ਼ਮ ਨੂੰ ਪੱਕਾ ਕੀਤਾ ਜਾਵੇ ਔਰ ਪੁਰਾਣੀ ਪੈਨਸ਼ਨ ਨੂੰ ਬਹਾਲ ਕੀਤਾ ਜਾਵੇ ਔਰ ਜਿਹੜਾ 10 ਸਾਲਾਂ ਦਾ ਜਿਹੜਾ ਕਾਨੂੰਨ ਸਾਡੇ ਤੇ ਥੋਪਿਆ, ਉਸ 10 ਸਾਲਾਂ ਦਾ ਕਾਨੂੰਨ ਨੂੰ ਤੋੜਿਆ ਜਾਵੇ। ਤੇ ਅਸੀਂ ਇਸ ਕਰਕੇ ਇੱਥੇ ਇਕੱਠੇ ਰੋਸ ਕਰਨ ਵਾਸਤੇ ਇਕੱਠੇ ਹੋਏ ਹਾਂ ਔਰ ਮਾਨ ਸਰਕਾਰ ਨੂੰ ਅਸੀਂ ਚੇਤਾਵਨੀ ਦੇਣ ਵਾਸਤੇ ਆਏ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਅਸੀਂ ਬਹੁਤ ਵੱਡਾ ਸੰਘਰਸ਼ ਕਰਾਂਗੇ।
ਕਿੱਦਾਂ ਦਾ ਸੰਘਰਸ਼ ਦੀ ਹੋ ਸਕਦਾ ਹੈ, ਤੁਸੀਂ ਇਹ ਗੱਲ ਕਰ ਰਹੇ ਹੋ?
ਸੰਘਰਸ਼ ਕਈ ਤਰ੍ਹਾਂ ਦੇ ਹੁੰਦੇ ਆ। ਹੋ ਸਕਦਾ ਅਸੀਂ ਸੜਕਾਂ ਰੋਕੀਏ, ਹੋ ਸਕਦਾ ਅਸੀਂ ਚੌਂਕ ਰੋਕੀਏ, ਅਸੀਂ ਹਾਈਵੇ ਰੋਕੀਏ, ਹੋਰ ਵੀ ਸੰਘਰਸ਼ ਦੇ ਚਾਹੀਦਾ। ਐਂਡ ਤੇ ਹੋ ਸਕਦਾ ਸਾਡਾ ਜਿਹੜਾ ਸਭ ਤੋਂ ਵੱਡਾ ਹਥਿਆਰ ਹੈ, ਉਹ ਹੋ ਸਕਦਾ ਅਸੀਂ ਹੜਤਾਲ ਤੇ ਚਲੇ ਜਾਈਏ, ਅਣਮਿੱਥੇ ਹੜਤਾਲ।
ਜੇ ਜਲਦੀ ਮੰਗਾਂ ਨਾ ਮੰਨੀਆਂ ਤਾਂ ਕੀ ਇਹ ਕਾਨੂੰਨ ਹੜਤਾਲਾਂ ਦੇ ਵਿੱਚ ਬਦਲੇਗਾ?
ਇਹ ਹੜਤਾਲਾਂ ਦੇ ਵਿੱਚ ਬਦਲਿਆ ਜਾਏਗਾ ਜੇ ਸਾਡੀ ਜਲਦ ਤੋਂ ਜਲਦ ਮੰਗਾਂ ਨਹੀਂ ਮੰਨੀਆਂ।